ਅੱਛਾ ਚੇਤਨ ਜੀ, ਇਲੈਕਟ੍ਰੋਨਿਕਸ ਦੀ ਦੁਨੀਆ ਵਿੱਚ ਤੁਸੀਂ ਸੁਪਰ ਹਿੱਟ ਆ, ਫਰਨੀਚਰ ਵਾਲੇ ਪਾਸੇ ਆ ਗਏ।
ਜੀ ਜੀ
ਮਤਲਬ ਹੁਣ ਅਸੀਂ ਜਿਹੜੇ ਸਾਡੇ ਪਰਿਵਾਰਕ ਜੀ ਆ, ਪਰਿਵਾਰਕ ਮੈਂਬਰ ਹਮੇਸ਼ਾ my electronics the video ਦੇਖਦੇ ਆ, ਤੁਹਾਨੂੰ ਪਿਆਰ ਦਿੰਦੇ ਆ, ਤੁਹਾਨੂੰ ਹੌਸਲਾ ਦਿੰਦੇ, ਇੱਥੋਂ ਆ ਕੇ ਸ਼ਾਪਿੰਗ ਕਰਦੇ ਆ, ਉਹਨਾਂ ਦੇ ਫਾਇਦੇ ਕਰਾਉਣੇ ਇਸ ਦੀਵਾਲੀ ਫਰਨੀਚਰ ਨੂੰ ਲੈ ਕੇ।
ਜੀ ਸਰ, ਇਸ ਦੀਵਾਲੀ 100% ਫਾਇਦੇ ਹੋਊਗੇ ਜੀ। ਕੋਈ ਵੀ ਵੀਰ ਭੈਣ ਭਰਾ ਆਂਦਾ, ਸਾਡੇ ਕੋਲ ਹਰ ਕੈਟਾਗਰੀ ਦਾ ਫਰਨੀਚਰ ਹੈ।
ਓਕੇ,
ਬੇਸਿਕ ਲੈ ਕੇ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ, ਵਧੀਆ ਤੋਂ ਵਧੀਆ ਫਰਨੀਚਰ ਸਾਡੇ ਕੋਲ ਅਵੇਲੇਬਲ ਹੈ। ਕੋਈ ਵੀ ਵੀਰ ਭੈਣ ਭਰਾ ਆਂਦਾ ਆ, ਆਪਾਂ ਉਹਨੂੰ ਕੰਪਲੀਟ ਹੋਮ ਫਰਨੀਚਰ ਸਿਰਫ ਤੇ ਸਿਰਫ 64,990 ਚ ਦੇ ਦੇਣਾ
64,990 ਰੁਪਏ ਵਿੱਚ ਇਹ ਤੁਹਾਨੂੰ combo pack, complete combo pack, ਉਹਦੇ ਵਿੱਚ ਕੀ ਕੀ ਹੋਏਗਾ ਜੀ?
ਜੀ। Combo pack, complete combo pack ਸਰ, ਇੱਕ bed ਦੇਵਾਂਗੇ, ਇੱਕ ਮੈਟਰਸ ਦੇਵਾਂਗੇ, ਇੱਕ sofa ਦੇਵਾਂਗੇ ਐਲ ਸ਼ੇਪ ਪੂਰਾ ਤੁਹਾਨੂੰ, ਇੱਕ ਅਲਮੀਰਾ ਦੇਵਾਂਗੇ, ਇੱਕ ਪ੍ਰੈਸ ਟੇਬਲ ਦੇਵਾਂਗੇ, ਇੱਕ ਡਰੈਸਿੰਗ ਟੇਬਲ ਦੇਵਾਂਗੇ ਔਰ ਜਿਹੜਾ pb32 ਦੀ ਵੀਡੀਓ ਸ਼ੇਅਰ ਕਰੂਗਾ, ਉਹਨੂੰ 7 ਕਿਲੋ ਦੀ ਵਾਸ਼ਿੰਗ ਮਸ਼ੀਨ ਫ੍ਰੀ ਦੇਵਾਂਗੇ।
ਇਹ 64,990 ਚ ਸਾਰਾ ਕੁਝ।
ਸਾਰਾ ਕੁਝ। ਕੋਲ ਕੋਈ ਅਲਮੀਰਾ ਪਰਚੇਸ ਕਰਦਾ, ਉਹਦੇ ਨਾਲ ਅਸੀਂ ਤੁਹਾਨੂੰ ਪ੍ਰੈਸ ਟੇਬਲ ਫ੍ਰੀ ਦੇਵਾਂਗੇ। 16,990 ਰੁਪਏ ਦੇ ਵਿੱਚ ਅਲਮੀਰਾ ਨਾਲ ਤੁਹਾਨੂੰ ਪ੍ਰੈਸ ਟੇਬਲ ਫ੍ਰੀ ਮਿਲੂਗਾ। ਇਦਾਂ ਹੀ ਸਾਡਾ bed ਦੇ ਉੱਤੇ ਵੀ ਕੰਬੋ ਚੱਲਦਾ ਪਿਆ।
ਠੀਕ ਹੈ ਜੀ।
ਜੇ ਤੁਸੀਂ ਸਾਡੇ 6 ਫੁੱਟਾ bed ਸਾਰੇ ਲੱਗੇ ਹੋਏ ਆ, ਕੋਈ ਵੀ 6 ਫੁੱਟਾ bed ਖਰੀਦਦੇ ਹੋ, 31,000 ਦੇ ਵਿੱਚ ਤੁਹਾਨੂੰ ਮੈਟਰਸ ਦੇਵਾਂਗੇ, ਨਾਲ ਪ੍ਰੈਸ ਟੇਬਲ ਫ੍ਰੀ ਦੇਵਾਂਗੇ।
ਜੀ ਦੱਸੋ। ਪੈ ਕੇ ਦੇਖ ਲਵਾਂ, ਸਕੂਨ ਜਿਹਾ ਆਉਂਦਾ ਕਿ ਨਹੀਂ ਆਉਂਦਾ। ਇੱਕ ਵਾਰੀ ਮੈਟਰਸ ਵੀ ਤੁਹਾਡੇ ਦੇਖ ਲਈਏ। ਆਹਾ ਬਈ ਆਰਾਮਦਾਇਕ ਆ, ਇਉਂ ਲੱਗਦਾ ਕਿ ਸੋਮਵਾਰ ਦੀ ਨੀਂਦ ਨਹੀਂ, ਵੀਕਐਂਡ ਵਾਲੀ ਨੀਂਦ ਸ਼ੁਰੂ ਹੋ ਗਈ। ਮਤਲਬ ਸਵੇਰੇ ਅਲਾਰਮ ਨਾਲ ਲੜਾਈ ਹੋਣੀ ਹੈ ਕਿ ਮੈਂ ਛੇਤੀ ਨਹੀਂ ਉੱਠਣਾ। ਠੀਕ ਹੈ ਜੀ।
ਸਾਰੇ ਡਾਈਨਿੰਗ ਟੇਬਲ ਜਿਹੜੇ ਆ, ਇਹ ਪੂਰੇ ਨਵਾਂਸ਼ਹਿਰ ਦੇ ਵਿੱਚ ਕਿਸੇ ਕੋਲ ਨਹੀਂ ਹੈਗੇ ਕੰਪਲੀਟ ਨਾ।
ਯਾਰ ਮੈਂ ਬਹਿ ਕੇ ਫੀਲਿੰਗ ਲੈ ਲਵਾਂ।
ਜੀ ਸਰ,
ਇਹ ਤਾਂ ਐਂ ਲੱਗਦਾ ਕਿੱਦਾਂ ਮਾਸਟਰ ਸ਼ੈਫ ਦੀ ਸਟੇਜ ਨਹੀਂ ਲੱਗੀ ਹੁੰਦੀ, ਤਾਂ ਬਹੁਤ ਐਲੀਗੈਂਟ ਯਾਰ, ਬਹੁਤ ਪ੍ਰੀਮੀਅਮ ਹੈ ਜੀ।
ਇਹ ਸਾਰੇ ਇੰਪੋਰਟਡ ਡਾਈਨਿੰਗ ਟੇਬਲ ਪਹਿਲੀ ਵਾਰ ਨਵਾਂਸ਼ਹਿਰ ਦੇ ਵਿੱਚ ਇੰਟਰੋਡਿਊਸ ਹੋਏ ਆ ਔਰ my electronics ਤੁਹਾਡੇ ਲਈ ਲੈ ਕੇ ਆਇਆ
ਰਾਇਲਟੀ ਵਾਲੀ ਫੀਲਿੰਗ ਹੈ, ਲੈਵਿਸ਼ਿੰਗ ਆ।
ਜੀ।
ਅੱਛਾ, ਇਹ ਫਿਰ ਸਕਰੀਨ ਰੱਖਦੇ ਆ ਕਿ ਕੀ ਕਰਦੇ ਆ?
ਸਕਰੀਨ ਰੱਖ ਸਕਦੇ ਆ, ਕੋਈ ਸਾਈਡ ਕਿਸੇ ਨੇ ਬਣਾਉਣਾ ਆਪਣਾ ਕੋਈ ਸ਼ੋ ਪੀਸਸ ਵਗੈਰਾ ਰੱਖਣ ਨੂੰ, ਹਰ ਇੱਕ ਚੀਜ਼ ਰੱਖ ਸਕਦੇ ਹੋ ਔਰ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ।
ਇਹ ਲੌਬੀ 'ਚ ਰੱਖਿਆ ਜਾਵੇਗਾ,
ਲੌਬੀ ਦੇ ਵਿੱਚ, ਬੈੱਡਰੂਮ ਦੇ ਵਿੱਚ ਕਿਤੇ ਲਾਣਾ, ਡਰਾਇੰਗ ਰੂਮ 'ਚ ਰੱਖ ਸਕਦੇ ਆ ਜੀ।
ਡਰਾਇੰਗ ਰੂਮ 'ਚ ਵੀ ਰੱਖ ਸਕਦੇ ਆ। ਸਪੇਸ ਇਹਦੇ ਅੰਦਰ ਕਿੰਨੇ ਕੁ ਦੇਖੀਏ ਆਪਾਂ, ਬਾਕਸਸ ਆ
ਸਰ, ਬਹੁਤ ਪ੍ਰੋਪਰ ਵੇ ਹਾਰਡਵੇਅਰ ਬਹੁਤ ਵਧੀਆ ਯੂਜ਼ ਕੀਤਾ ਹੋਇਆ ਹੈ, ਡਰੋਜ਼ਸ ਲੱਗੇ ਹੋਏ ਆ, ਸਾਰਾ ਸੌਫਟ ਕਲੋਜ਼ਿੰਗ ਮਟੀਰੀਅਲ ਦੇ ਵਿੱਚ ਹਾਰਡਵੇਅਰ ਲੱਗਾ ਹੋਇਆ। ਜੋ ਵੀ ਸਾਡੇ ਤੋਂ ਪਰਚੇਸ ਕਰੂਗਾ, ਉਹਨੂੰ ਅਸ਼ੋਰਡ ਗਿਫਟ ਜ਼ਰੂਰ ਮਿਲਣੇ ਆ ਜੀ। ਜਿਹੜਾ ਸਾਡੇ ਕੋਲ 30,000 ਰੁਪਏ ਤੱਕ ਦਾ ਫਰਨੀਚਰ ਪਰਚੇਸ ਕਰਦੇ ਆ ਜੀ, ਉਹਨਾਂ ਨੂੰ ਕੋਈ ਵੀ ਇੱਚੋਂ ਇੱਕ ਇਲੈਕਟ੍ਰਿਕ ਆਈਟਮ ਫ੍ਰੀ ਮਿਲੂਗੀ ਔਰ ਜੇ ਕੋਈ ਸਾਡੇ ਕੋਲ 50,000 ਦਾ ਫਰਨੀਚਰ ਪਰਚੇਸ ਕਰਦੇ ਆ, ਉਹਨਾਂ ਨੂੰ ਆਪਾਂ ਇੱਕ ਏਅਰ ਫਰਾਇਰ ਫ੍ਰੀ ਦੇਵਾਂਗੇ।
ਜੀ।
ਇੱਕ ਇਹ ਨਵੀਂ ਚੀਜ਼ ਆਈ ਹੈ ਜੀ, ਕਰੋਕਰੀ ਅਲਮੀਰਾ ਇੰਪੋਰਟਡ ਦੇ ਵਿੱਚ।
ਓਏ ਹੋਏ ਹੋਏ, ਉਹ ਲਾਈਟਾਂ ਜਗਦੀਆਂ ਸ਼ਕਤੀਮਾਨ ਵਾਲੀ।
ਇਹ ਕਿਸੇ ਕੋਲ ਨਵਾਂ ਸ਼ਹਿਰ 'ਚ ਹਲੇ ਅਵੇਲੇਬਲ ਨਹੀਂ ਹੈਗੀ। My electronics ਤੇ ਇਹ ਚੀਜ਼ ਵੀ ਤੁਹਾਨੂੰ ਅਵੇਲੇਬਲ ਮਿਲੂਗੀ ਜੀ।
ਇਹਦਾ ਰੇਟ ਤਿੱਗਣਾ ਤਾਂ ਨਹੀਂ ਕਰਤਾ?
ਨਹੀਂ ਸਰ, ਕੋਈ ਤਿਗਣਾ ਨਹੀਂ, ਮਾਰਕੀਟ ਪਤਾ ਕਰਕੇ ਆਓ।
ਹੂੰ
my electronics ਤੇ ਸਸਤਾ ਆਊਗਾ, ਕੁਆਲਿਟੀ ਵੀ ਤੁਹਾਨੂੰ A1 ਮਿਲੂਗੀ। ਔਰ ਤੁਸੀਂ ਕੋਈ ਵੀ ਚੀਜ਼ furniture ਦੀ ਦੇਖਣਾ ਚਾਹੁੰਦੇ ਹੋ, ਛੋਟੀ ਤੋਂ ਲੈ ਕੇ ਵੱਡੀ, ਸਾਡੇ ਕੋਲ ਵੁਡਨ ਅਲਮੀਰਾ ਆ, ਲੋਹੇ ਵਾਲੀ ਅਲਮੀਰਾ ਵੀ ਸਾਰੀ ਰੇਂਜ ਆ 4 ਫੁੱਟ ਤੋਂ ਲੈ ਕੇ 6 ਫੁੱਟ ਤੱਕ। ਮੰਦਰ ਦੇ ਵਿੱਚ ਵੀ ਸਾਡੇ ਕੋਲ ਕੰਪਲੀਟ ਰੇਂਜ ਹੈ, ਸਸਤੇ ਤੋਂ ਸਸਤਾ, ਵਧੀਆ ਤੋਂ ਵਧੀਆ ਮੰਦਰ ਸਾਡੇ ਕੋਲ ਇਹ ਵੀ ਅਵੇਲੇਬਲ ਹੈ।
ਹੂੰ ਹੂੰ
ਇੱਥੇ ਤੁਸੀਂ ਕਸਟਮਾਈਜੇਸ਼ਨ ਕਰਾਉਣਾ ਚਾਹੁੰਦੇ ਹੋ, ਕਸਟਮਾਈਜੇਸ਼ਨ ਵੀ ਕਰਾ ਸਕਦੇ ਹੋ ਜੀ।
ਹੂੰ
ਹਰ ਇੱਕ ਰੇਂਜ ਮੰਦਰ ਦੀ ਵੀ ਸਾਡੇ ਕੋਲ ਪੂਰੀ ਅਵੇਲੇਬਲ ਹੈ ਜੀ।
ਤੇ ਪੈਸੇ ਤਾਂ ਨਹੀਂ ਬਹੁਤੇ ਜ਼ਿਆਦਾ?
ਪੈਸੇ ਕੋਈ ਜ਼ਿਆਦਾ ਨਹੀਂ ਸਰ, ਮੰਦਰ ਸਾਡੇ ਕੋਲ 6000 ਰੁਪਏ ਤੋਂ ਫੁੱਲ ਸਾਈਜ਼ ਮੰਦਰ ਸਟਾਰਟ ਹੋ ਜਾਂਦਾ।
ਗੱਲ
ਹੋਰ ਕਹਿ ਦਿੰਦੇ, ਜਿਹੜਾ ਇਸ ਦੀਵਾਲੀ ਤੱਕ ਆਊਗਾ, furniture ਲੈਂਦਾ ਜਾਂ ਬੁੱਕ ਕਰਾਂਦਾ ਜਾਂ pb32 ਦੀ ਵੀਡੀਓ ਦੇਖ ਕੇ ਉਹ ਕੋਂਬੋਸ ਤੋਂ ਇਲਾਵਾ ਸਿੰਗਲ ਚੀਜ਼ ਕੋਈ ਵੀ ਬਾਏ ਕਰਦਾ, ਫਲੈਟ 20% ਆਫ ਦੇਵਾਂਗੇ।
ਮੁਬਾਰਕਾਂ ਤੁਹਾਨੂੰ, ਮੁਬਾਰਕਾਂ। ਕਹਿੰਦੇ ਤੁਹਾਡੀ ਹਰ ਤਮੰਨਾ ਪੂਰੀ ਕਰਾਂਗੇ, ਰੀਝ ਰੱਖਣੀ ਨਹੀਂ ਕੋਈ ਦੱਬ ਦੋਸਤੋ, ਕਿ ਕਸਟਮਰ ਨੂੰ ਕਦੇ ਭੁਲੇਖੇ 'ਚ ਨਹੀਂ ਰੱਖੀਦਾ, ਗ੍ਰਾਹਕ ਤਾਂ ਹੁੰਦਾ ਹੈ ਰੱਬ ਦੋਸਤੋ। ਇਸ ਵਾਰ ਦੀਵਾਲੀ ਤੇ ਤੁਹਾਡੇ ਲਈ ਖਰੇ ਖਰੇ ਤੋਹਫੇ ਤਿਆਰ ਕਰਵਾਏ ਨੇ। ਆ ਜਰਾ ਨਿਗਾਹ ਮਾਰੋ, ਇਸ ਵਾਰ ਦੀਵਾਲੀ ਤੇ ਤੁਹਾਡੇ ਲਈ ਖਰੇ ਖਰੇ ਤੋਹਫੇ ਤਿਆਰ ਕਰਾਏ ਨੇ, ਇੱਕੋ ਛੱਤ ਥੱਲੇ ਮਿਲੇਗਾ ਸਭ ਦੋਸਤੋ। ਬਈ my electronics ਵਾਲਾ ਮੋਟਾ ਵੀਰ ਇਲੈਕਟ੍ਰੋਨਿਕਸ ਦੀ ਦੁਨੀਆ ਵਿੱਚ ਪਹਿਲਾਂ ਹੀ ਹਿੱਟ ਹੈ ਤੇ ਹੁਣ ਦੀਵਾਲੀ ਤੇ ਤੁਹਾਡੇ ਲਈ ਪੇਸ਼ ਕਰ ਰਿਹਾ ਹੈ furniture ਦਾ ਹੱਬ ਦੋਸਤੋ, ਨਵਾਂ ਸ਼ਹਿਰ 'ਚ furniture ਦਾ ਹੱਬ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, furniture ਦੀ ਨਵੀਂ ਦੁਨੀਆ 'ਚ ਤੁਹਾਡੀ ਸ਼ੁਰੂਆਤ ਹੈ। ਇਹ ਚੇਤਨ ਹੋਣਾ ਨੇ ਤੁਹਾਡੇ ਲਈ furniture ਹੱਬ ਪੇਸ਼ ਕੀਤਾ ਹੈ। ਇਸ ਦੀਵਾਲੀ ਤੁਹਾਡੇ ਘਰ ਦੇ ਅੰਦਰ ਚਾਰ ਚੰਨ ਲਗਾਉਣੇ ਆ, ਤੁਹਾਡੇ ਸੁਪਨੇ ਜਿਹੜੇ ਆ ਉਹਨਾਂ ਨੂੰ ਹਕੀਕਤ ਬਣਾਉਣਾ ਤੇ ਤੁਹਾਡੇ ਨਵੇਂ ਘਰ ਨੂੰ ਚਾਹੇ ਪੁਰਾਣੇ ਘਰ ਨੂੰ ਤੁਸੀਂ ਰੈਨੋਵੇਟ ਕਰ ਰਹੇ ਆ ਉਹਨਾਂ ਨੂੰ ਮਹਿਲ ਵਰਗੀ ਲੁੱਕ ਦੇਣੀ ਆ। ਤਾਂ ਪਹਿਲਾਂ ਚੇਤਨ ਉਹਨਾਂ ਦਾ ਸਵਾਗਤ ਕਰਦੇ, ਉਸ ਤੋਂ ਬਾਅਦ ਪੂਰੀ ਜਾਣਕਾਰੀ ਲੈਣੇ, ਕਿਉਂਕਿ ਮੈਨੂੰ ਪਤਾ ਲੱਗਾ ਕਿ ਜ਼ੀਰੋ ਡਾਊਨ ਪੇਮੈਂਟ ਤੇ ਵੀ ਇਹ ਤੁਹਾਡੇ ਘਰ ਤੁਹਾਡਾ ਮਨਪਸੰਦ furniture ਜਿਹੜਾ ਪਹੁੰਚਾਣਗੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਾਂਗੇ। ਬਹੁਤ ਨਿੱਘਾ ਸਵਾਗਤ ਹੈ ਚੇਤਨ ਜੀ।
ਤੁਹਾਡਾ ਵੀ ਸੂਰੀ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ।
ਅੱਛਾ ਚੇਤਨ ਜੀ, ਇਲੈਕਟ੍ਰੋਨਿਕਸ ਦੀ ਦੁਨੀਆ ਵਿੱਚ ਤੁਸੀਂ ਸੁਪਰ ਹਿੱਟ ਆ, furniture ਵਾਲੇ ਪਾਸੇ ਆ ਗਏ।
ਜੀ ਜੀ ਜੀ
ਮਤਲਬ ਹੁਣ ਅਸੀਂ ਜਿਹੜੇ ਸਾਡੇ ਪਰਿਵਾਰਕ ਜੀ ਆ, ਪਰਿਵਾਰਕ ਮੈਂਬਰ ਹਮੇਸ਼ਾ my electronics the video ਦੇਖਦੇ ਆ, ਤੁਹਾਨੂੰ ਪਿਆਰ ਦਿੰਦੇ ਆ, ਤੁਹਾਨੂੰ ਹੌਸਲਾ ਦਿੰਦੇ, ਇੱਥੋਂ ਆ ਕੇ ਸ਼ਾਪਿੰਗ ਕਰਦੇ ਆ, ਉਹਨਾਂ ਦੇ ਫਾਇਦੇ ਕਰਾਉਣੇ ਇਸ ਦੀਵਾਲੀ ਦੇ furniture ਨੂੰ ਲੈ ਕੇ।
ਜੀ ਸਰ, ਇਸ ਦੀਵਾਲੀ 100% ਫਾਇਦੇ ਹੋਊਗੇ ਜੀ। ਕੋਈ ਵੀ ਵੀਰ ਭੈਣ ਭਰਾ ਆਂਦਾ, ਸਾਡੇ ਕੋਲ ਹਰ ਕੈਟਾਗਰੀ ਦਾ furniture ਹੈ।
ਓਕੇ,
ਬੇਸਿਕ ਲੈ ਕੇ ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ, ਵਧੀਆ ਤੋਂ ਵਧੀਆ furniture ਸਾਡੇ ਕੋਲ ਅਵੇਲੇਬਲ ਹੈ ਜੀ।
ਮਤਲਬ ਪਾਕਟ ਫਰੈਂਡਲੀ ਵੀ ਹੈ ਤੇ ਜੇ ਤੁਸੀਂ ਪ੍ਰੀਮੀਅਰ ਚਾਹੁੰਦੇ ਹੋ ਤਾਂ ਉਹ ਵੀ ਮਿਲੇਗਾ।
ਜੀ, ਉਹ ਵੀ ਮਿਲੂਗਾ ਤੁਹਾਨੂੰ। ਇੰਡੀਅਨ ਚਾਹੀਦਾ, ਇੰਪੋਰਟਡ furniture ਚਾਹੀਦਾ, ਸਾਡੇ ਕੋਲ ਉਹ ਵੀ ਅਵੇਲੇਬਲ ਹੈ ਸਰ।
ਜਿਵੇਂ ਆ ਪ੍ਰੀਮੀਅਮ ਹੈ ਪੂਰਾ ਨਾ, ਇਹ ਮੰਤਰੀਆਂ ਵਾਲਾ ਸਟਾਈਲ ਹੋ ਗਿਆ, ਸੀਐਮ ਵਾਲਾ ਸਟਾਈਲ ਹੋ ਗਿਆ, ਉਹ ਨਾਲ ਵੀ ਤੁਸੀਂ ਦੇਖੋ
ਹਾਂਜੀ ਜੀ ਸਰ। ਜੀ ਸਰ, ਉਹ ਵੀ ਸਾਡੇ ਕੋਲ ਅਵੇਲੇਬਲ ਹੈ, ਇੰਪੋਰਟਡ furniture ਵੀ ਅਵੇਲੇਬਲ ਹੈ ਔਰ ਹਾਂਜੀ।
ਇੱਕੋ ਛੱਤ ਥੱਲੇ। ਜੀ ਜੀ।
ਉਸ ਤੋਂ ਇਲਾਵਾ ਸਾਡੇ ਕੋਲ ਕੰਬੋ ਆਫਰਸ ਵੀ ਚੱਲਦੀਆਂ ਪਈਆਂ। ਲਾਸਟ ਈਅਰ ਸਾਡੀ ਕੰਬੋ ਆਫਰ ਬਹੁਤ ਹਿੱਟ ਹੋਈ ਸੀ, ਇਸ ਸਾਲ ਵੀ ਅਸੀਂ ਸੇਮ ਕੰਬੋ ਆਫਰ ਲੈ ਕੇ ਆਏ ਹਾਂ। ਸਾਡੇ ਕੋਲ ਕੋਈ ਵੀ ਵੀਰ ਭੈਣ ਭਰਾ ਆਂਦਾ ਆ, ਆਪਾਂ ਉਹਨੂੰ ਕੰਪਲੀਟ ਹੋਮ ਫਰਨੀਚਰ ਸਿਰਫ ਤੇ ਸਿਰਫ 64,990 ਚ ਦੇ ਦੇਣਾ।
64,990 ਰੁਪਏ ਵਿੱਚ ਇਹ ਤੁਹਾਨੂੰ combo pack, complete combo pack.
ਜੀ, Combo pack, Complete combo pack.
ਉਹਦੇ ਵਿੱਚ ਕੀ ਕੀ ਹੋਏਗਾ ਜੀ?
ਸਰ, ਇੱਕ bed ਦੇਵਾਂਗੇ, ਇੱਕ ਮੈਟਰਸ ਦੇਵਾਂਗੇ, ਇੱਕ sofa ਦੇਵਾਂਗੇ ਐਲ ਸ਼ੇਪ ਪੂਰਾ ਤੁਹਾਨੂੰ, ਇੱਕ ਅਲਮੀਰਾ ਦੇਵਾਂਗੇ, ਇੱਕ ਪ੍ਰੈਸ ਟੇਬਲ ਦੇਵਾਂਗੇ, ਇੱਕ ਡਰੈਸਿੰਗ ਟੇਬਲ ਦੇਵਾਂਗੇ ਔਰ ਜਿਹੜਾ PB32 ਦੀ ਵੀਡੀਓ ਸ਼ੇਅਰ ਕਰੂਗਾ, ਉਹਨੂੰ 7 ਕਿਲੋ ਦੀ ਵਾਸ਼ਿੰਗ ਮਸ਼ੀਨ ਫ੍ਰੀ ਦੇਵਾਂਗੇ।
ਇਹ 64,990 ਚ ਸਾਰਾ ਕੁਝ?
ਸਾਰਾ ਕੁਝ।
ਜੇ 490 ਮੈਂ ਕਹਾਂ ਮੇਰੇ ਪਿਆਰ ਕਰਕੇ ਲਾ ਦੋ, ਤਾਂ 64,500 ਚ ਚੀਜ਼ਾਂ ਗਿਣ ਲਓ ਕਿੰਨੀਆਂ, ਮੇਰੇ ਤੋਂ ਤਾਂ ਗਿਣਨੀ ਹੋਈਆਂ।
ਉਡਾਤੇ। 64,500 ਚ।
ਤਾਂ 64,500 ਰੁਪਏ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਨੇ ਆਫਰ ਕਰ ਦਿੱਤੀਆਂ, ਕਿਉਂਕਿ ਦੇਖੋ ਨਾ, ਬੜੀ ਵਾਰ ਮਾਪਿਆਂ ਦਾ ਮਨ ਹੁੰਦਾ ਕਿ ਧੀਆਂ ਦਾ ਵਿਆਹ, ਤੁਹਾਨੂੰ ਪਤਾ ਹੁਣ ਮੈਰਿਜ ਸੀਜ਼ਨ ਵੀ ਸ਼ੁਰੂ ਹੋ ਜਾਣਾ, ਵੈਡਿੰਗ ਸੀਜ਼ਨ ਸ਼ੁਰੂ ਹੋ ਜਾਣਾ, ਤਾਂ ਉਹਦੇ ਵਿੱਚ ਬੜੀ ਵਾਰ ਪਰਿਵਾਰ ਦਾ ਦਿਲ ਹੁੰਦਾ ਕਿ ਬੇਟੀ ਨੂੰ ਬਹੁਤ ਸਾਰਾ ਸਮਾਨ ਦੇ ਕੇ ਤੋਰੀਏ, ਹਨਾ।
ਜੀ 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 ਜੀ
ਚਲੋ ਵੈਸੇ ਅਸੀਂ ਡੌਰੀ ਦੇ ਖਿਲਾਫ ਹੈ, ਪਰ ਮਾਪੇ ਦਾ ਦਿਲ ਹੁੰਦਾ ਕਿ ਬੱਚੇ ਨੂੰ ਕੁਝ ਦੇ ਕੇ ਤੋਰੀਏ, ਨਵੇਂ ਘਰ ਚੱਲੀ ਹੈ ਧੀ।
ਜੀ
ਤਾਂ 64,500 ਰੁਪਏ ਵਿੱਚ ਤੁਸੀਂ ਕਿੰਨਾ ਸਾਰਾ ਸਮਾਨ ਇੱਥੋਂ ਲਿਜਾ ਸਕਦੇ ਹੋ।
ਜੀ
ਹੁਣ ਆਪਾਂ ਗੱਲ bed ਦੀ ਕਰਨੀ ਹੈ, ਮੈਟਰੈਸ ਤੁਸੀਂ ਨਾਲ ਦਿੰਦੇ ਹੋ?
ਜੀ। ਮੈਟਰਸ ਸਰ ਅਲੱਗ ਹੈ, ਜਿਹਨੇ ਆਪਣੇ ਹਿਸਾਬ ਦੇ ਮੈਟਰਸ ਅਲੱਗ-ਅਲੱਗ ਕੈਟਾਗਰੀ ਦੇ ਹੈ। ਸਾਡੇ ਕੋਲ ਬੇਸਿਕ ਟੂ ਪ੍ਰੀਮੀਅਮ ਸਾਰੇ ਮੈਟਰਸਸ ਤੁਹਾਨੂੰ ਮਿਲ ਜੂਗੇ।
ਜੀ
ਇਸ ਤੋਂ ਇਲਾਵਾ ਕੰਬੋ ਸਾਡੇ ਕੋਲ ਅਲਮੀਰਾ ਤੇ ਵੀ ਚੱਲਦਾ ਪਿਆ। ਜੇ ਸਾਡੇ ਕੋਲ ਕੋਈ ਅਲਮੀਰਾ ਪਰਚੇਸ ਕਰਦਾ, ਉਹਦੇ ਨਾਲ ਅਸੀਂ ਤੁਹਾਨੂੰ ਪ੍ਰੈਸ ਟੇਬਲ ਫ੍ਰੀ ਦੇਵਾਂਗੇ। 16,990 ਰੁਪਏ ਦੇ ਵਿੱਚ ਅਲਮੀਰਾ ਨਾਲ ਤੁਹਾਨੂੰ ਪ੍ਰੈਸ ਟੇਬਲ ਫ੍ਰੀ ਮਿਲੂਗਾ। ਇਦਾਂ ਹੀ ਸਾਡਾ bed ਦੇ ਉੱਤੇ ਵੀ ਕੰਬੋ ਚੱਲਦਾ ਪਿਆ।
ਠੀਕ ਹੈ ਜੀ।
ਜੇ ਤੁਸੀਂ ਸਾਡੇ 6 ਫੁੱਟਾ bed ਸਾਰੇ ਲੱਗੇ ਹੋਏ ਆ, ਕੋਈ ਵੀ 6 ਫੁੱਟਾ bed ਖਰੀਦਦੇ ਹੋ, 31,000 ਦੇ ਵਿੱਚ ਤੁਹਾਨੂੰ ਮੈਟਰਸ ਦੇਵਾਂਗੇ, ਨਾਲ ਪ੍ਰੈਸ ਟੇਬਲ ਫ੍ਰੀ ਦੇਵਾਂਗੇ।
ਜੀ ਦੱਸੋ। ਮਤਲਬ ਮੰਨ ਲਓ ਜਿਵੇਂ ਆਹ bed ਲੈਣਾ, ਕਿੰਨੇ ਰੁਪਏ ਦੇਣੇ ਪਊਗੇ?
ਜੀ। ਸਰ, 6 ਇਹ 9 ਫੁੱਟਾ, 6 ਫੁੱਟਾ 31,000 ਰੁਪਏ ਦਾ bed ਮਿਲੂਗਾ ਜੀ, ਨਾਲ ਤੁਹਾਨੂੰ ਮੈਟਰਸ, ਨਾਲ ਤੁਹਾਨੂੰ ਪ੍ਰੈਸ ਟੇਬਲ ਫ੍ਰੀ ਮਿਲੂਗਾ।
ਓਕੇ, ਮਤਲਬ ਮੈਂ ਪੈ ਕੇ ਦੇਖ ਲਵਾਂ, ਸਕੂਨ ਜਿਹਾ ਆਉਂਦਾ ਕਿ ਨਹੀਂ ਆਉਂਦਾ। ਇੱਕ ਵਾਰੀ ਆਹ ਮੈਟਰਸ ਵੀ ਤੁਹਾਡੇ ਦੇਖ ਲਈਏ। ਆਹਾ ਬਈ ਆਰਾਮਦਾਇਕ ਆ, ਇਉਂ ਲੱਗਦਾ ਕਿ ਸੋਮਵਾਰ ਦੀ ਨੀਂਦ ਨਹੀਂ, ਵੀਕਐਂਡ ਵਾਲੀ ਨੀਂਦ ਸ਼ੁਰੂ ਹੋ ਗਈ। ਮਤਲਬ ਸਵੇਰੇ ਅਲਾਰਮ ਨਾਲ ਲੜਾਈ ਹੋਣੀ ਹੈ ਕਿ ਮੈਂ ਛੇਤੀ ਨਹੀਂ ਉੱਠਣਾ। ਠੀਕ ਹੈ ਜੀ। ਤੇ ਹੋਰ ਕੋਈ ਆਫਰ ਬੈੱਡਾਂ ਤੇ ਹੋਵੇ?
ਸਰ, ਇਸ ਤੋਂ ਇਲਾਵਾ ਜੋ ਵੀ ਸਾਡੇ ਤੋਂ ਪਰਚੇਸ ਕਰੂਗਾ, ਉਹਨੂੰ ਅਸ਼ੋਰਡ ਗਿਫਟ ਜ਼ਰੂਰ ਮਿਲਣੇ ਆ ਜੀ। ਜਿਹੜਾ ਸਾਡੇ ਕੋਲ 30,000 ਰੁਪਏ ਤੱਕ ਦਾ ਫਰਨੀਚਰ ਪਰਚੇਸ ਕਰਦੇ ਆ ਜੀ, ਉਹਨਾਂ ਨੂੰ ਕੋਈ ਵੀ ਇੱਚੋਂ ਇੱਕ ਇਲੈਕਟ੍ਰਿਕ ਆਈਟਮ ਫ੍ਰੀ ਮਿਲੂਗੀ ਔਰ ਜੇ ਕੋਈ ਸਾਡੇ ਕੋਲ 50,000 ਦਾ ਫਰਨੀਚਰ ਪਰਚੇਸ ਕਰਦੇ ਆ, ਉਹਨਾਂ ਨੂੰ ਆਪਾਂ ਇੱਕ ਏਅਰ ਫਰਾਇਰ ਫ੍ਰੀ ਦੇਵਾਂਗੇ।
ਜੀ, ਮਤਲਬ 30,000 ਦੀ ਕੋਈ ਪਰਚੇਜ਼ਿੰਗ ਕਰਦਾ ਤਾਂ ਹੋ ਹੀ ਜਾਣੀ ਹੈ, ਕੋਈ ਆਇਆ ਤਾਂ 30,000 ਤਾਂ ਜੇਬ 'ਚ ਪਾ ਕੇ ਲਿਆਊਗਾ ਹੀ, ਤਾਂ ਉਹਦੇ ਵਿੱਚ ਤੁਸੀਂ ਆਹ ਅਸ਼ੋਰਡ ਗਿਫਟ ਦੇ ਰਹੇ ਹੋ।
ਜੀ ਜੀ ਜੀ।
ਤੇ ਜੇ 50,000 ਦੀ ਸ਼ਾਪਿੰਗ ਹੁੰਦੀ ਆ, ਕੋਈ Combo Pack ਲੈਂਦਾ ਤੇ ਚੀਜ਼ਾਂ ਹੋਰ ਬਹੁਤ ਸਾਰੀਆਂ ਪਸੰਦ ਆਉਂਦੀਆਂ, ਫਿਰ ਕੀ ਦਵੋਗੇ?
ਜੀ, ਏਅਰ ਫਰਾਇਰ ਫ੍ਰੀ ਦੇਵਾਂਗੇ ਜੀ।
ਇਹ ਅੱਛਾ ਨਾ, ਹੁਣ ਆਪਾਂ 6 ਫੁੱਟਾ ਵੀ ਇੱਕ ਵਾਰੀ bed ਦਿਖਾ ਦਈਏ, ਤੇ 6 ਫੁੱਟੇ bed ਦੇ ਨਾਲ ਆਪਾਂ ਕੀ ਕੀ ਦੇ ਰਹੇ ਆ, ਉਹ ਬਹੁਤ ਜ਼ਰੂਰੀ ਆ। ਆਹ 6 ਫੁੱਟਾ bed ਆ।
ਸਰ, ਇਹ ਵਾਲੀ ਲਾਈਨ 6 ਫੁੱਟ ਦੀ ਹੈ ਜੀ, ਸਾਹਮਣੇ ਵਾਲੀ।
ਅੱਛਾ, ਆਹ ਵਾਲੀ ਇਹ ਵੀ ਬਹੁਤ ਸ਼ਾਨਦਾਰ ਹੈ ਯਾਰ, ਇਹਦੇ ਨਾਲ ਢੋ ਬਹੁਤ ਸੋਹਣੀ ਆ।
ਇਹ ਸਾਰੇ 6 ਫੁੱਟੇ ਲੱਗੇ, ਇਹ 'ਚ ਮਲਟੀਪਲ ਡਿਜ਼ਾਈਨ ਹੈ।
ਓਕੇ,
ਕੋਈ ਵੀ bed 31,000 ਰੁਪਏ ਦੇ ਵਿੱਚ ਲਓ, ਨਾਲ ਤੁਹਾਨੂੰ ਮੈਟਰੈਸ ਮਿਲੂਗਾ, ਨਾਲ ਤੁਹਾਨੂੰ ਪ੍ਰੈਸ ਟੇਬਲ ਫ੍ਰੀ ਮਿਲੂਗਾ
ਪ੍ਰੈਸ ਟੇਬਲ ਫ੍ਰੀ, ਪ੍ਰੈਸ ਵੀ ਦੇ ਦੂੰਗੇ।
ਜੀ। ਪ੍ਰੈਸ ਦੇ ਦਾਂਗੇ ਜੀ।
ਲਓ ਜੀ, ਗੱਲ ਬਣ ਗਈ ਹੈ। ਤਾਂ 31,000 ਰੁਪਏ ਵਿੱਚ ਆ ਤੁਸੀਂ ਦੇਖੋ, 31,000 ਹੀ ਕਿਹਾ ਨਾ?
ਹਾਂਜੀ ਸਰ,
31,000 ਰੁਪਏ ਚ ਆਹ ਤੁਹਾਨੂੰ bed ਮਿਲ ਜਾਣਾ, ਢੋ ਬਹੁਤ ਸ਼ਾਨਦਾਰ ਹੈ। ਨਾਲ ਇਹਨਾਂ ਨੇ ਤੁਹਾਨੂੰ ਗੱਦੇ ਦੇ ਦੇਣੇ ਆ, ਪ੍ਰੈਸ ਟੇਬਲ ਦੇ ਦੇਣਾ ਤੇ ਮੈਂ ਬੇਨਤੀ ਕਰਤੀ ਨਾਲ ਤੁਹਾਨੂੰ ਆਇਰਨ ਵੀ ਦੇ ਦੇਣੀ ਹੈ। 31,000 ਰੁਪਏ ਚ।
ਡਨ।
ਮਾਰਕੀਟ 'ਚ ਕੀ ਪ੍ਰਾਈਸ ਚੱਲਦਾ?
ਮਾਰਕੀਟ ਦੇ ਵਿੱਚ ਇਹ ਹੈਵੀ bed ਹੈ, ਲੋਕਲ ਕੋਈ ਨਹੀਂ, ਚੈੱਕ ਕਰ ਸਕਦੇ ਆ ਕੇ। ਹੈਵੀ bed ਮਾਰਕੀਟ ਦੇ ਵਿੱਚ ਕੱਲਾ bed 31,000 ਦਾ ਮਿਲਦਾ ਜੀ।
ਅੱਛਾ, ਨਾਲ ਤੁਸੀਂ ਫਿਰ ਆਫਰ ਵੀ ਦੇਤੀ, ਕਿਉਂਕਿ ਕੱਪੜੇ ਪ੍ਰੈਸ ਤਾਂ ਕਰਨੇ ਹੁੰਦੇ ਆ, ਪ੍ਰੈਸ ਟੇਬਲ ਵੀ ਚਾਹੀਦਾ ਹੁੰਦਾ।
ਹਾਂਜੀ ਜੀ
ਉਹ ਤੁਸੀਂ bed ਤੇ ਕੱਪੜੇ ਪ੍ਰੈਸ ਕਰੋ ਤਾਂ ਕਿਤੇ ਗੱਦਾ ਸੜ ਜਾਂਦਾ, ਕਿਤੇ ਸ਼ਰਟ ਸੜ ਜਾਂਦੀ ਆ। ਸੋ ਪ੍ਰੈਸ ਟੇਬਲ ਵੀ ਦੇ ਦੇਣਾ ਤੇ ਨਾਲ ਆਇਰਨ ਵੀ ਦੇ ਦੇਣੀ ਆ।
ਜੀ।
ਆਇਰਨ ਵਾਲੀ ਬੇਨਤੀ ਮੈਂ ਕੀਤੀ, ਮੈਨੂੰ ਧੰਨਵਾਦ ਕਰ ਦਿਓ। ਅੱਛਾ, ਨੈਕਸਟ ਆਪਾਂ ਹੁਣ ਸੋਫੇ ਸੂਫੇ ਦਿਖਾਈਏ, ਕਿਆ ਦਿਖਾਣੇ?
ਇਹ ਦਿਖਾ ਦਿਓ ਸਰ, ਡਾਈਨਿੰਗ ਟੇਬਲ ਜਿਹੜੇ ਆ ਇਹ ਪੂਰੇ Nawanshahr ਦੇ ਵਿੱਚ ਕਿਸੇ ਕੋਲ ਨਹੀਂ ਹੈਗੇ, ਕੰਪਲੀਟ ਨਾ ਜੀ ਸਰ।
ਯਾਰ ਮੈਂ ਬਹਿ ਕੇ ਫੀਲਿੰਗ ਲੈ ਲਵਾਂ। ਇਹ ਤਾਂ ਐਂ ਲੱਗਦਾ ਕਿੱਦਾਂ ਮਾਸਟਰ ਸ਼ੈਫ ਦੀ ਸਟੇਜ ਨਹੀਂ ਲੱਗੀ ਹੁੰਦੀ। ਤਾਂ ਬਹੁਤ ਐਲੀਗੈਂਟ ਯਾਰ, ਬਹੁਤ ਪ੍ਰੀਮੀਅਮ ਹੈ ਜੀ।
ਇਹ ਸਾਰੇ ਇੰਪੋਰਟਡ ਡਾਈਨਿੰਗ ਟੇਬਲ ਪਹਿਲੀ ਵਾਰ Nawanshahr ਦੇ ਵਿੱਚ ਇੰਟਰੋਡਿਊਸ ਹੋਏ ਆ ਔਰ my electronics ਤੁਹਾਡੇ ਲਈ ਲੈ ਕੇ ਆਇਆ ਜੀ।
ਅੱਛਾ, ਦੁਬਈ ਦੇ ਜਦ ਨਾ ਅਸੀਂ ਫਲੈਟ ਦੇਖਦੇ ਆ ਕਿ ਵੀ ਉਧਰਲੀ ਵੀਡੀਓ ਸ਼ੂਟ ਹੁੰਦੀ ਆ, ਫਲੈਟ ਦੀ ਪ੍ਰਮੋਸ਼ਨ ਕਰਦੇ, ਉੱਥੇ ਤਾਂ ਟੇਬਲ ਪਏ ਹੁੰਦੇ ਆ।
ਜੀ ਸਰ,
ਤਾਂ ਦੁਬਈ ਸਟਾਈਲ ਤੁਸੀਂ ਜਿਹੜੇ ਆ ਡਾਈਨਿੰਗ ਟੇਬਲ ਅਵੇਲੇਬਲ ਕਰਾਏ ਆ, ਤਾਂ ਜੇ ਪੂਰਾ ਪਰਿਵਾਰ ਬਹਿ ਕੇ ਰੋਟੀ ਖਾਊਗਾ, ਇੱਕ ਤਾਂ ਸਵਾਦ ਬਹੁਤ ਆਉਣਾ, ਇੱਕ ਮੁਹੱਬਤ ਵਧਣੀ ਹੈ। ਤਾਂ ਤੁਸੀਂ ਪ੍ਰੀਮੀਅਮ ਹੈ।
ਉਹੀ ਪ੍ਰੀਮੀਅਮ ਹੈ। ਇਦਾਂ ਹੀ ਸਾਡੇ ਕੋਲ ਕੰਸੋਲਸ ਵੀ ਹੈਗੇ ਆ, ਟੀਵੀ ਕੰਸੋਲ ਚਾਹੀਦੇ, ਇਹ ਵੀ ਟੋਟਲ ਇੰਪੋਰਟਡ ਆ। ਇਹ Nawanshahr ਦੇ ਵਿੱਚ ਕਿਸੇ ਕੋਲ ਨਹੀਂ ਸੀਗੇ, my electronics ਪਹਿਲਾਂ ਲੈ ਕੇ ਆਇਆ ਜੀ।
ਓ ਵਾਹ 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 ਵਾਹ, ਬਹੁਤ ਸੋਹਣਾ। ਇੱਕ ਹੁਣ ਮੈਂ ਨਾ ਇਹਦਾ ਮੋਮ ਜਿਹਾ ਲਾ ਕੇ ਦਿਖਾਉਣਾ ਚਾਹੁੰਦਾ।
ਜੀ
ਆ ਕੁਰਸੀ ਦੀ ਕੁਆਲਿਟੀ ਦੇਖੋ,
ਜੀ ਸਰ,
ਆਹ ਲੈ ਦੇਖ, ਹੈ ਕਿ ਨਹੀਂ ਜਿੱਦਾਂ ਲੈਂਬਰਗਿਨੀ ਦੇ ਅੰਦਰ ਸੀਟ ਲੱਗੀ ਹੁੰਦੀ ਹੈ। ਹੈ ਸਵਾਦ ਪੂਰਾ ਆਊ। ਐ ਬਹਿ ਕੇ ਜਦ ਰੋਟੀ ਖਾਣੀ ਆ, ਘਰ ਦੇ ਲਾਣੇਦਾਰ ਨੇ, ਇੱਧਰ ਮੰਮੀ ਨੇ ਬਹਿਣਾ, ਇੱਧਰ ਪੁੱਤ ਨੇ ਬਹਿਣਾ, ਉੱਧਰ ਬੇਟੀ ਨੇ ਬਹਿਣਾ, ਨੂੰਹ ਨੇ ਬਹਿਣਾ, ਪੋਤੇ ਪੋਤੀ ਨੇ ਬਹਿਣਾ, ਤੇ ਸਵਾਦ ਤਾਂ ਆਉਣਾ ਹੈ, ਮਜ਼ਾ ਤਾਂ ਆਉਣਾ।
ਜੀ
ਤਾਂ ਦੁਬਈ ਸਟਾਈਲ ਤੁਹਾਨੂੰ ਇਹਨਾਂ ਨੇ ਡਾਈਨਿੰਗ ਟੇਬਲ ਦੇ ਦੇਣਾ। ਇੱਧਰ ਥੋੜੇ ਹੋਰ ਵੱਡੇ ਆ ਗਏ ਹਨਾ।
ਜੀ ਸਰ।
ਤੇ ਪ੍ਰਾਈਸ ਦੀ ਗੱਲ ਕਰੀਏ?
ਪ੍ਰਾਈਸ ਸਰ ਬਹੁਤ ਰੀਜ਼ਨੇਬਲ ਹੈ ਜੀ। ਸਾਡੇ ਕੋਲ ਡਾਈਨਿੰਗ ਟੇਬਲ ਦੀ ਸਟਾਰਟਿੰਗ ਬਹੁਤ ਨਾਰਮਲ ਪ੍ਰਾਈਸ 35-36 ਹਜ਼ਾਰ ਤੋਂ ਡਾਈਨਿੰਗ ਟੇਬਲ ਸਟਾਰਟ ਹੋ ਜਾਂਦਾ ਹੈ ਜੀ। ਬਾਕੀ ਬਜਟ ਦੇ ਹਿਸਾਬ ਨਾਲ ਹਰ ਇੱਕ ਤਰੀਕੇ ਦਾ ਡਾਈਨਿੰਗ ਟੇਬਲ ਅਵੇਲੇਬਲ ਹੈ ਜੀ।
ਤੇ ਜੇ ਮਾਰਕੀਟ ਨਾਲ ਕੰਪੇਅਰ ਕਰੇ ਹਨ ਫਿਰ ਕੋਈ ਇਤਰਾਜ਼ ਤਾਂ ਨਹੀਂ?
ਸਰ ਮਾਰਕੀਟ ਨਾਲ furniture ਦੇਖੋ ਜਿੱਦਾਂ ਮਰਜ਼ੀ ਚ, ਮਾਡਲ ਨੰਬਰ ਤਾਂ ਸੂਰੀ ਸਾਹਿਬ ਹੈ ਨਹੀਂ ਜੀ ਇਹਦੇ ਉੱਤੇ, ਕੁਆਲਿਟੀ ਤੇ ਸਰਵਿਸ ਆ।
ਹੂੰ ਹੂੰ ਹੂੰ
ਜੇ ਕੋਈ ਚੀਜ਼ ਖਰਾਬ ਹੋ ਜਾਂਦੀ, my electronic ਜ਼ਿੰਮੇਵਾਰ ਬੈਠਾ ਸਰਵਿਸ ਦੇਣ ਨੂੰ, ਚੱਕ ਕੇ ਵਾਪਸ ਲੈ ਕੇ ਨਵਾਂ ਦੇਣ ਨੂੰ ਜੀ।
ਅੱਛਾ, ਇੱਧਰ ਆਈ ਜਰਾ ਵੀਰੇ, ਮੈਂ ਕੰਸੋਲ ਦੀਵਾਰ ਦੀ ਦਿਖਾਣੇ ਚਾਹੁੰਦਾ ਕਿਆ ਆਲੀਸ਼ਾਨ ਆ। ਤੁਹਾਡੇ ਘਰ ਵਿੱਚ ਜਦ ਪਿਆ ਹੋਊਗਾ, ਰਿਸ਼ਤੇਦਾਰ ਡੈਫੀਨੇਟਲੀ ਪੁੱਛਣਗੇ। ਬਹੁਤ ਰਾਇਲਟੀ ਵਾਲੀ ਫੀਲਿੰਗ ਹੈ, ਲੈਵਿਸ਼ਿੰਗ ਆ।
ਜੀ।
ਅੱਛਾ, ਇਹ ਫਿਰ ਸਕਰੀਨ ਰੱਖਦੇ ਆ ਕਿ ਕੀ ਕਰਦੇ ਆ?
ਸਕਰੀਨ ਰੱਖ ਸਕਦੇ ਆ, ਕੋਈ ਸਾਈਡ ਦੀ ਕਿਸੇ ਨੇ ਬਣਾਉਣਾ ਆਪਣਾ ਕੋਈ ਸ਼ੋ ਪੀਸਸ ਵਗੈਰਾ ਰੱਖਣ ਨੂੰ, ਹਰ ਇੱਕ ਚੀਜ਼ ਰੱਖ ਸਕਦੇ ਹੋ ਔਰ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ।
ਇਹ ਲੌਬੀ 'ਚ ਰੱਖਿਆ ਜਾਵੇਗਾ,
ਲੌਬੀ ਦੇ ਵਿੱਚ, ਬੈੱਡਰੂਮ ਦੇ ਵਿੱਚ ਕਿਤੇ ਲਾਣਾ, ਡਰਾਇੰਗ ਰੂਮ 'ਚ ਰੱਖ ਸਕਦੇ ਆ ਜੀ।
ਡਰਾਇੰਗ ਰੂਮ 'ਚ ਵੀ ਰੱਖ ਸਕਦੇ ਆ। ਸਪੇਸ ਇਹਦੇ ਅੰਦਰ ਕਿੰਨੇ ਕੁ ਦੇਖੀਏ ਆਪਾਂ, ਬਾਕਸਸ ਆ।
ਸਰ ਬਹੁਤ ਪ੍ਰੋਪਰ ਵੇ, ਹਾਰਡਵੇਅਰ ਬਹੁਤ ਵਧੀਆ ਯੂਜ਼ ਕੀਤਾ ਹੋਇਆ ਹੈ, ਡਰੋਜ਼ਸ ਲੱਗੇ ਹੋਏ ਆ, ਸਾਰਾ ਸੌਫਟ ਕਲੋਜ਼ਿੰਗ ਮਟੀਰੀਅਲ ਦੇ ਵਿੱਚ ਹਾਰਡਵੇਅਰ ਲੱਗਾ ਹੋਇਆ।
ਕੋਈ ਦਰਵਾਜ਼ੇ ਤੁਹਾਡੇ ਵੱਜੂਗੇ ਨਹੀਂ ਆਪਸ 'ਚ।
ਮਤਲਬ ਇਹ ਇਹੋ ਜਿਹਾ ਕੰਸੋਲ ਹੈ, ਤੁਸੀਂ ਆਪਣੇ ਅਮੀਰ ਰਿਸ਼ਤੇਦਾਰਾਂ ਦੇ ਜਾਂਦੇ ਹੋ ਨਾ, ਉੱਥੇ ਜਾ ਕੇ ਕਹਿੰਦੇ ਕਿ ਯਾਰ ਇਹਨੇ ਕੰਸੋਲ ਕਿੰਨਾ ਵਧੀਆ ਲਾਇਆ ਯਾਰ, ਸਾਡੇ ਘਰ ਕਦੇ ਇੱਦਾਂ ਦਾ ਹੋਊਗਾ? ਤਾਂ ਆਹ ਬਣਿਆ ਬਣਾਇਆ ਹੈਗਾ, ਫਿੱਟ ਨਹੀਂ ਕਰ ਦੇਣਾ। ਤਾਂ ਤੁਸੀਂ ਵੀ ਆਪਣੇ ਅਮੀਰ ਰਿਸ਼ਤੇਦਾਰਾਂ ਵਾਂਗ ਆਪਣੇ ਘਰ ਅੰਦਰ ਆਹ ਘੈਂਟ ਜਿਹਾ, ਆਹ ਬੜਾ ਐਲੀਗੈਂਟ ਜਿਹਾ, ਬੜਾ ਹੀ ਖੂਬਸੂਰਤ ਕੰਸੋਲ ਰੱਖ ਸਕਦੇ। ਮੈਨੂੰ ਬਹੁਤ ਪਸੰਦ ਆਇਆ। ਇੱਧਰ ਆ ਵੀ ਹੈਗਾ ਨਾ, ਇਹਦੀ ਥੋੜੀ ਹਾਈਟ ਉੱਚੀ ਆ ਜੀ।
ਜੀ।
ਚੇਤਨ ਜੀ, ਆਹ ਤੁਹਾਡੇ ਸੋਫੇ ਨਾ ਬਹੁਤ ਮੈਨੂੰ ਪਸੰਦ ਆ, ਪੂਰੀ VIP ਵਾਲੀ ਫੀਲਿੰਗ ਹੈ, ਬਿੱਗ ਬੌਸ ਵਾਲੀ ਫੀਲਿੰਗ ਹੈ। ਮਤਲਬ ਜਦ ਪੂਰਾ ਪਰਿਵਾਰ ਇਹਦਾ ਬੈਠਾ ਹੋਊਗਾ ਨਾ, ਐ ਲੱਗਣਾ 5 ਸਟਾਰ ਹੋਟਲ ਚ ਆ ਗਏ।
ਤੁਹਾਨੂੰ ਤਾਂ ਮੰਤਰੀ ਵਾਲੇ ਸੋਫੇ ਉੱਦਾਂ ਹੀ ਬਹੁਤ ਪਸੰਦ ਆ ਸੂਰੀ ਸਾਹਿਬ।
ਜੀ। ਅੱਛਾ, ਆਪਾਂ ਨਾ ਥਕਾਵਟ ਦੂਰ ਕਰਨੀ ਹੈ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਆਪਾਂ ਨੂੰ ਕੋਈ 25,000 ਤੋਂ ਰੇਟ ਜਾਂ 25,000 ਤੱਕ ਰੇਟ ਹੋਵੇ, 30,000 ਤੋਂ ਥੱਲੇ ਥੱਲੇ ਕੋਈ 5 ਸੀਟਰ ਵਧੀਆ sofa ਮਿਲ ਸਕਦਾ?
ਜੀ ਜੀ ਸਰ। ਸਰ, 7 ਸੀਟਰ ਦੇ ਦਾਂਗੇ ਜੀ ਵਿਦ ਟੇਬਲ।
30,000 ਤੋਂ ਥੱਲੇ,
30,000 ਤੋਂ ਥੱਲੇ 7 ਸੀਟਰ ਵਿਦ ਟੇਬਲ ਵਿਦ ਸ਼ੀਸ਼ਾ।
ਮਤਲਬ ਇਹ ਤਾਂ ਥਕਾਵਟ ਵੀ ਦੂਰ ਹੋ ਜਾਣੀ ਹੈ ਔਰ ਰਿਸ਼ਤੇਦਾਰਾਂ ਨੇ ਜਦ ਆਉਣਾ, ਉਹਨਾਂ ਮੋਹਰੇ ਵੀ ਟੌਰ ਬਣ ਜਾਣੀ ਨਾ, ਰਿਸ਼ਤੇਦਾਰ ਵੀ ਕਹੂਗੇ ਕਿ ਕਿਆ ਮਹਿਮਾਨ ਨਵਾਜੀ ਹੈ।
ਜੀ ਸਰ।
ਮਤਲਬ 30,000 ਤੋਂ ਥੱਲੇ 7 seater
ਜੀ sir, with table with ਸ਼ੀਸ਼ਾ।
ਕਿਹੜਾ ਆ, ਦਿਖਾਓ ਹੁਣ ਮੈਂ।
ਸਰ, ਇਹ ਸਾਰੀ ਲਾਈਨ ਲੱਗੀ ਜੀ, ਇਸ ਪਾਸੇ ਲੱਗੇ, ਇਸ ਪਾਸੇ ਲੱਗੇ ਆ, ਇਹ ਸਾਰੇ 7 ਸੀਟਰ ਲੱਗੇ ਜੀ ਐਲ ਸ਼ੇਪ ਦੇ ਵਿੱਚ ਕੋਈ।
ਅੱਛਾ ਯਾਰ, ਆ ਵੀ ਬਹੁਤ ਬਹੁਤ ਲਾਜਵਾਬ ਹੈ ਯਾਰ ਹੈ। ਥਕਾਵਟ ਤਾਂ ਇੱਥੇ ਬਹਿ ਕੇ ਵੀ ਦੂਰ ਹੁੰਦੀ ਹੈ। ਜਦੋਂ ਰਿਸ਼ਤੇਦਾਰਾਂ ਨੇ ਆਉਣਾ, ਉਹਨੇ ਕਹਿਣਾ ਕਿ ਕਿਆ ਬਾਤ ਹੈ ਯਾਰ, ਫਲਾਨੇ ਸੇ ਆ ਬਹੁਤ ਸੋਹਣਾ ਤੂੰ ਰੱਖਿਆ। 7 ਸੀਟਰ
ਇਹ ਲੱਗੇ ਸਰ 7 ਸੀਟਰ ਸਾਰੀ ਲਾਈਨ ਦੇ ਵਿੱਚ ਜੀ।
ਆਹ ਟੇਬਲ ਵੀ ਮਿਲ ਜਾਣਾ ਤੇ ਨਾਲ ਦੀ ਨਾਲ ਸ਼ੀਸ਼ਾ ਵੀ।
ਜੀ ਸਰ।
ਅੱਛਾ, ਸ਼ੀਸ਼ਾ ਵੀ ਮੈਨੂੰ ਕਾਫੀ ਸਟਰੋਂਗ ਲੱਗਦਾ।
ਸ਼ੀਸ਼ਾ ਵੀ ਸਰ ਪ੍ਰੋਪਰ, ਹਰ ਇੱਕ ਟੇਬਲ ਦੇ ਨਾਲ ਤੁਹਾਨੂੰ ਸ਼ੀਸ਼ਾ ਮਿਲੂਗਾ ਪ੍ਰੋਪਰ ਸਾਈਜ਼ ਦਾ। ਇਹ ਕੋਈ ਵੀ sofa ਤੁਸੀਂ ਲੈ ਸਕਦੇ ਆ ਜੀ।
ਅੱਛਾ, ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ ਚੇਤਨ ਜੀ, ਤੁਹਾਡੇ ਕੋਲ ਕਲਰ ਬਹੁਤ ਸਾਰੇ, ਜਿੱਦਾਂ ਨਾ ਕੱਪੜੇ ਦੇ ਮਾਰਕੀਟ ਜਾਈਦਾ, ਉਹ ਕੱਢ ਕੱਢ ਕੇ ਟੀ-ਸ਼ਰਟਾਂ ਰੱਖੀ ਜਾਂਦੇ ਆ, ਇਸੇ ਤਰੀਕੇ ਹਰ ਕਲਰ ਦਾ sofa ਪਿਆ। ਔਰ ਨਾਲ ਦੀ ਨਾਲ ਮੈਂ ਆਹ ਦੇਖ ਪਾ ਰਿਹਾ ਜੀ, ਕਿਉਂਕਿ ਮੈਂ ਰੈਗੂਲਰ ਆਂਦਾ ਰਹਿੰਦਾ, ਮੈਨੂੰ ਪਤਾ। ਆਹ ਤੁਸੀਂ ਦੇਖੋ ਕਲਰ, ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਵੀ ਕਰਾ ਸਕਦੇ। ਕਿਉਂ ਚੇਤਨ, ਸਹੀ ਕਿਹਾ ਮੈਂ?
ਹਾਂਜੀ ਸਰ, ਕਸਟਮਾਈਜ਼ ਹੋ ਸਕਦੇ ਆ ਜੀ, ਪਰ ਇਸ ਦੀਵਾਲੀ ਦੇ ਉੱਤੇ ਥੋੜਾ ਜਿਹਾ ਟਾਈਮ ਜ਼ਿਆਦਾ ਲੱਗੂਗਾ ਐਜ਼ ਯੂਜੂਅਲ ਜੀ।
ਡਿਮਾਂਡ ਜ਼ਿਆਦਾ ਹੋਣ ਕਰਕੇ।
ਹਾਂਜੀ।
ਅੱਛਾ, ਆਹ 30,000 ਤੋਂ ਥੱਲੇ ਥੱਲੇ ਕਿੱਥੇ ਕੁ ਬਣ ਜਾਊ, ਇੰਨਾ ਕੁ ਅੰਦਾਜ਼ਾ ਹੋ ਜਾਵੇ?
ਸੂਰੀ ਸਾਹਿਬ, ਤੁਹਾਡੇ ਲਈ 24,990 ਰੁਪਏ ਦੇ ਵਿੱਚ।
ਫਿਰ 30,000 ਕਾਹਨੂੰ ਕਹੀ ਨੇ, 25,000 ਤੋਂ ਥੱਲੇ ਕਹੋ। ਤਾਂ ਸਾਥੀਓ, ਆਹ ਤੁਸੀਂ ਦੇਖੋ 7 ਸੀਟਰ, ਬਈ ਕਮਾਲ ਕਰਤੀ ਚੇਤਨ ਜੀ, ਮੁਬਾਰਕਾਂ ਬਈ, ਮੁਬਾਰਕਾਂ।
Thank you sir.
ਬਹੁਤਿਆਂ ਦੇ ਸੁਪਨੇ ਪੂਰੇ ਹੋਣੇ ਆ। 24,990, 490 ਮੈਂ ਉਡਾ ਦੇਣੇ, 24,500 ਚ ਤੁਸੀਂ 7 ਸੀਟਰ ਆ ਕੋਈ ਵੀ sofa ਲਿਜਾ ਸਕਦੇ ਆ, ਜਿਹੜਾ ਮਰਜ਼ੀ ਕਲਰ ਤੁਹਾਨੂੰ ਪਸੰਦ ਆਂਦਾ। 24,500 ਰੁਪਏ ਵਿੱਚ 7 ਸੀਟਰ ਟੇਬਲ ਦੇ ਨਾਲ, table ਵੀ ਮਿਲਣਾ ਤੇ ਨਾਲ ਸ਼ੀਸ਼ਾ ਵੀ ਉੱਤੇ ਲੱਗਿਆ ਮਿਲਣਾ, sofa ਤਾਂ ਮਿਲਣਾ ਹੀ ਹੈ।
Sofa, ਸ਼ੀਸ਼ਾ ਵੀ ਮਿਲਣਾ, ਮਿਲਣਾ ਹੀ ਮਿਲਣਾ।
ਔਰ ਇਹਦੇ ਨਾਲ ਕੋਈ ਗਿਫਟ ਦਓਗੇ ਨਾ?
ਦਵਾਂਗੇ ਸਰ, ਪੱਕਾ ਦਵਾਂਗੇ, ਪੱਕਾ ਦਵਾਂਗੇ ਜੀ।
ਸਰਪ੍ਰਾਈਜ਼ ਗਿਫਟ ਹੋਊਗਾ। ਬਈ ਆਹ ਤਾਂ ਤੁਸੀਂ ਮੇਰਾ ਦਿਲ ਜਿੱਤ ਲਿਆ। ਕਲਰ ਚਾਰਟ ਬਹੁਤ ਸਾਰਾ, ਕਲਰ ਬਹੁਤ ਸਾਰੇ ਅਵੇਲੇਬਲ ਆ ਔਰ ਨਾਲ ਦੀ ਨਾਲ ਆਹ ਥਕਾਵਟਾਂ ਦੂਰ ਹੋ ਜਾਣੀਆਂ ਜਦ ਮਹਿਮਾਨਾਂ ਨੇ ਘਰ ਆਣਾ, ਤੁਹਾਡੀ ਟੌਰ ਬਣ ਜਾਣੀ ਕਿ ਲੈ ਬਈ ਦੀਵਾਲੀ ਤੇ ਬਈ ਰਸਾਬੀ ਹੁਣਾਂ ਨੇ 24,500 ਰੁਪਇਆ ਖਰਚ ਕੇ ਇਹ ਲੈ ਬਈ ਨਵਾਂ sofa ਲਿਆਂਦਾ।
ਇੱਕ ਇਹ ਨਵੀਂ ਚੀਜ਼ ਆਈ ਹੈ ਜੀ, ਕਰੋਕਰੀ ਅਲਮੀਰਾ ਇੰਪੋਰਟਡ ਦੇ ਵਿੱਚ।
ਓਏ ਹੋਏ ਹੋਏ, ਓਏ ਲਾਈਟਾਂ ਜਗਦੀਆਂ ਸ਼ਕਤੀਮਾਨ ਵਾਲੀ।
ਇਹ ਕਿਸੇ ਕੋਲ ਨਵਾਂਸ਼ਹਿਰ 'ਚ ਹਲੇ ਅਵੇਲੇਬਲ ਨਹੀਂ ਹੈਗੀ। My electronics ਤੇ ਇਹ ਚੀਜ਼ ਵੀ ਤੁਹਾਨੂੰ ਅਵੇਲੇਬਲ ਮਿਲੂਗੀ ਜੀ।
ਇਹਦਾ ਰੇਟ ਤਿੱਗਣਾ ਤਾਂ ਨਹੀਂ ਕਰਤਾ?
ਨਹੀਂ ਸਰ, ਕੋਈ ਤਿਗਣਾ ਨਹੀਂ, ਮਾਰਕੀਟ ਪਤਾ ਕਰਕੇ ਆਓ। My electronics ਤੇ ਸਸਤਾ ਆਊਗਾ, ਕੁਆਲਿਟੀ ਵੀ ਤੁਹਾਨੂੰ A1 ਮਿਲੂਗੀ। ਔਰ ਤੁਸੀਂ ਕੋਈ ਵੀ ਚੀਜ਼ furniture ਦੀ ਦੇਖਣਾ ਚਾਹੁੰਦੇ ਹੋ, ਛੋਟੀ ਤੋਂ ਲੈ ਕੇ ਵੱਡੀ, ਸਾਡੇ ਕੋਲ ਵੁਡਨ ਅਲਮੀਰਾ ਆ, ਲੋਹੇ ਵਾਲੀ ਅਲਮੀਰਾ ਵੀ ਸਾਰੀ ਰੇਂਜ ਆ 4 ਫੁੱਟ ਤੋਂ ਲੈ ਕੇ 6 ਫੁੱਟ ਤੱਕ। ਅਲਮੀਰਾ ਦੇ ਵਿੱਚ ਘੱਟ ਤੋਂ ਘੱਟ 70 ਤੋਂ 80 ਮਾਡਲ ਸਾਡੇ ਕੋਲ ਡਿਸਪਲੇ ਤੇ ਹੈ ਜੀ।
ਜੀ ਜੀ ਜੀ। ਔਰ customise ਜੇ ਕੋਈ ਕਰਾਉਣਾ ਚਾਹੁੰਦਾ ਉਹ ਕਰ ਦੋਗੇ ਤੁਸੀਂ?
UV board ਕਸਟਮਾਈਜ਼ ਵੀ ਹੋ ਜਾਊਗੀ, ਥੋੜਾ ਜਿਹਾ ਟਾਈਮ ਸਰ ਜ਼ਿਆਦਾ ਲੱਗੂਗਾ ਜੀ ਬਸ।
ਜੀ ਜੀ ਜੀ।
ਮੈਮਰੇਨ ਬੋਰਡ ਪੂਰੇ ਬਾਜ਼ਾਰ ਦੇ ਵਿੱਚ ਕਿਸੇ ਕੋਲ ਨਹੀਂ ਹੈ, ਸਾਡੇ ਕੋਲ ਮੈਮਰੇਨ ਬੋਰਡ ਦੀ ਵੀ ਨਹੀਂ ਸਰ, ਨੈਕਸਟ ਜਿਹੜੀ ਲਾਸਟ ਦੇ ਵਿੱਚ ਲੱਗੀ ਹੈ।
ਆਹ ਵਾਲੀ? ਓਕੇ, ਆਹ ਵਾਲੀ।
ਐਂਟੀਕ ਅਲਮੀਰਾ ਕਿਸੇ ਕੋਲ ਨਹੀਂ ਪੂਰੇ ਬਾਜ਼ਾਰ ਦੇ ਵਿੱਚ, my electronics ਦੇ ਵਿੱਚ ਅਵੇਲੇਬਲ ਹੈ ਜੀ।
ਇਹ ਬੜੀ ਅੰਟੀਕ ਜਿਹੀ ਲੱਗ ਰਹੀ ਹੈ ਨਾ, ਜਿਵੇਂ ਤੁਸੀਂ ਆਪਣੇ ਪੁਰਾਣੇ ਵਿਰਸੇ ਨੂੰ ਸੰਭਾਲਿਆ ਹੋਵੇ।
ਜੀ ਜੀ ਸਰ,
ਬਹੁਤ ਅੱਛਾ ਜੀ। ਮੈਂਬਰਨ ਕਹਿੰਦੇ ਇਹਨੂੰ।
ਹਾਂਜੀ, ਮੈਮਰੇਨ ਵੁੱਡ ਦੇ ਵਿੱਚ ਵੀ ਸਾਡੇ ਕੋਲ ਅਲਮੀਰਾ ਅਵੇਲੇਬਲ ਹੈ, ਲੋਹੇ ਦੇ ਵਿੱਚ ਵੀ ਹਰ ਇੱਕ ਮਾਡਲ ਅਵੇਲੇਬਲ ਹੈ। ਤੁਹਾਨੂੰ ਗਾਰਡਨ furniture ਚਾਹੀਦਾ ਹੈ, ਗਾਰਡਨ furniture ਮਿਲੂਗਾ। ਡਰੈਸਿੰਗ ਟੇਬਲ ਚਾਹੀਦੇ, ਡਰੈਸਿੰਗ ਟੇਬਲ 'ਚ ਮਿਲੂਗੇ ਜੀ।
ਗਾਰਡਨ furniture ਮੈਂ ਲੈ ਕੇ ਵੀ ਗਿਆ ਤੁਹਾਡੇ ਤੋਂ, ਔਰ ਰੀਅਲੀ ਮੈਂ ਐਪਰੀਸ਼ੀਏਟ ਕਰਦਾ। ਪਿੱਛੇ ਤੇ ਦੇਖੋ ਕਿੰਨਾ ਮੀਂਹ ਪਿਆ, ਤਾਂ ਗਾਰਡਨ 'ਚ ਇੱਦਾਂ ਹੀ ਪਿਆ, ਕੋਈ ਨੁਕਸਾਨ ਨਹੀਂ ਹੋਇਆ ਕੁਰਸੀਆਂ ਦਾ ਨਾ ਟੇਬਲ ਦਾ।
ਹਾਂਜੀ
ਬਹੁਤ
ਸਰ, ਉਹੀ ਹੈ, ਕੁਆਲਿਟੀ ਹੈ ਬੈਸਟ ਹੈ ਜੀ।
ਜੀ।
ਤੁਹਾਨੂੰ ਸਵਿੰਗ ਚਾਹੀਦੀ ਹੈ ਗਾਰਡਨ ਦੇ ਲਈ, ਉਹ ਵੀ ਮਿਲੂਗੀ। ਹਰ ਇੱਕ ਚੀਜ਼ my electronics ਤੇ ਅਵੇਲੇਬਲ ਹੈ।
ਜੀ।
ਸਰ, ਮੰਦਰ ਦੇ ਵਿੱਚ ਵੀ ਸਾਡੇ ਕੋਲ ਕੰਪਲੀਟ ਰੇਂਜ ਹੈ, ਸਸਤੇ ਤੋਂ ਸਸਤਾ, ਵਧੀਆ ਤੋਂ ਵਧੀਆ ਮੰਦਰ ਸਾਡੇ ਕੋਲ ਇਹ ਵੀ ਅਵੇਲੇਬਲ ਹੈ।
ਹੂੰ
ਇੱਥੇ ਤੁਸੀਂ ਕਸਟਮਾਈਜੇਸ਼ਨ ਕਰਾਉਣਾ ਚਾਹੁੰਦੇ ਹੋ, ਕਸਟਮਾਈਜੇਸ਼ਨ ਵੀ ਕਰਾ ਸਕਦੇ ਹੋ ਜੀ।
ਹੂੰ
ਹਰ ਇੱਕ ਰੇਂਜ ਮੰਦਰ ਦੀ ਵੀ ਸਾਡੇ ਕੋਲ ਪੂਰੀ ਅਵੇਲੇਬਲ ਹੈ ਜੀ।
ਮਤਲਬ ਨਾ ਦੇਖੋ, ਰੂਹਾਨੀ ਸਕੂਨ ਮਿਲਣਾ, ਘਰ ਦੇ ਭਾਗ ਖੁੱਲ ਜਾਣ, ਨਸੀਬ ਜਿਹੜੇ ਆ ਉਹ ਜਾਗ ਜਾਂਦੇ ਆ। ਤੇ ਸਵੇਰੇ ਸਵੇਰੇ ਜਦ ਉੱਠ ਕੇ ਡਰਾਇੰਗ ਰੂਮ 'ਚ ਬੈਠੇ ਆ, ਤੁਹਾਡੀ ਸਿੱਧੀ ਨਿਗਾਹ ਮੰਦਰ ਤੇ ਪੈਂਦੀ ਹੈ, ਜਾਂ ਆਪਣੇ ਕਮਰੇ 'ਚ ਨਿਕਲ ਕੇ, ਕਿਚਨ 'ਚ ਨਿਕਲ ਕੇ ਮੰਦਰ ਤੇ ਨਿਗਾਹ ਪੈਂਦੀ ਆ, ਦਿਨ ਉਹੀ ਬਹੁਤ ਚੰਗਾ ਬੀਤਦਾ ਨਾ। ਪੋਜ਼ਿਟਿਵ ਔਰਾ ਘਰ ਆਉਂਦਾ, ਪੋਜ਼ਿਟਿਵ ਐਨਰਜੀ ਘਰ ਆਉਂਦੀ ਹੈ।
ਜੀ।
ਤਾਂ ਬਹੁਤ ਸ਼ਾਨਦਾਰ, ਬਹੁਤ ਖੂਬਸੂਰਤ, ਜਿੰਨੀ ਕੁ ਤਾਰੀਫ ਕਰਾਂ ਉਨੀ ਘੱਟ। ਤੇ ਪੈਸੇ ਤਾਂ ਨਹੀਂ ਬਹੁਤੇ ਜ਼ਿਆਦਾ?
ਪੈਸੇ ਕੋਈ ਜ਼ਿਆਦਾ ਨਹੀਂ ਸਰ, ਮੰਦਰ ਸਾਡੇ ਕੋਲ 6000 ਰੁਪਏ ਤੋਂ ਫੁੱਲ ਸਾਈਜ਼ ਮੰਦਰ ਸਟਾਰਟ ਹੋ ਜਾਂਦਾ, ਬਾਕੀ ਆਪਣੀ ਨੀਡ ਦੇ ਅਕੋਰਡਿੰਗ ਹੈ ਜੀ, ਉਹ ਵੀ ਮਿਲੂਗਾ।
ਹੂੰ ਹੂੰ
LED cabinet ਚਾਹੀਦੀ ਹੈ LCD ਲਾਉਣ ਨੂੰ, ਉਹ ਵੀ ਸਾਡੇ ਕੋਲ ਅਵੇਲੇਬਲ ਹੈ ਜੀ।
ਹੂੰ ਅੱਛਾ, ਇਹਦਾ ਕੀ ਪ੍ਰਾਈਸ ਹੈ ਚੇਤਨ ਜੀ? ਇਹ ਬਹੁਤ ਡਿਮਾਂਡ 'ਚ ਹੈ।
ਸਰ ਇਹ ਵੀ ਸਾਡੇ ਕੋਲ 12-13 ਹਜ਼ਾਰ ਤੋਂ ਵਧੀਆ ਫੁੱਲ ਸਾਈਜ਼ ਸ਼ੁਰੂ ਹੋ ਜਾਂਦੀ ਹੈ ਜੀ, ਫੁੱਲ ਸਾਈਜ਼।
ਫੁੱਲ ਸਾਈਜ਼, ਔਰ ਜਿਹਦੇ ਨਾਲ ਇੱਧਰਲੇ ਸਾਈਡ ਤੇ ਆਪਾਂ ਬਾਕਸਸ ਵੀ ਦੇਖ ਸਕਦੇ ਹਾਂ।
ਹਾਂਜੀ ਸਰ,
12-13 ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ, ਤੇ ਫਿਰ ਉਹ 'ਚ ਡਿਸਕਾਊਂਟ ਵੀ ਹੋ ਜਾਣਾ।
ਫੁੱਲ ਸਾਈਜ਼ ਸ਼ੁਰੂ ਹੋ ਜਾਂਦੀ ਜੀ। ਕਰਾਂਗੇ ਸਰ। ਚਲੋ ਇੱਕ ਗੱਲ ਹੋਰ ਕਹਿ ਦਿੰਨੇ, ਜਿਹੜਾ ਇਸ ਦੀਵਾਲੀ ਤੱਕ ਆਊਗਾ, furniture ਲੈਂਦਾ ਜਾਂ ਬੁੱਕ ਕਰਾਂਦਾ ਜਾਂ PB32 ਦੀ ਵੀਡੀਓ ਦੇਖ ਕੇ, ਉਹ ਕੋਂਬੋਸ ਤੋਂ ਇਲਾਵਾ ਸਿੰਗਲ ਚੀਜ਼ ਕੋਈ ਵੀ ਬਾਏ ਕਰਦਾ, ਫਲੈਟ 20% ਆਫ ਦੇਵਾਂਗੇ।
ਮੁਬਾਰਕਾਂ ਤੁਹਾਨੂੰ, ਮੁਬਾਰਕਾਂ। ਜਿੰਨੇ ਪ੍ਰਾਈਸਸ ਦੱਸੇ ਆ, ਤੁਸੀਂ ਆਉਨੇ ਆ ਦੀਵਾਲੀ ਤੋਂ ਪਹਿਲਾਂ ਪਹਿਲਾਂ, ਫਲੈਟ 20% ਡਿਸਕਾਊਂਟ। ਵੀਡੀਓ ਨੂੰ ਸੇਵ ਕਰ ਲੈਣਾ, ਡਾਊਨਲੋਡ ਕਰ ਲੈਣਾ, ਪ੍ਰਾਈਸ ਆ ਕੇ ਇਹਨਾਂ ਨਾਲ ਮੈਚ ਕਰ ਲੈਣੇ ਆ, 20% ਡਿਸਕਾਊਂਟ ਦੇ ਹਿਸਾਬ ਨਾਲ ਪੈਸੇ ਦੇ ਦੇਣੇ ਆ।
ਸਿਰਫ ਇਹ ਕੰਬੋ ਦੇ ਉੱਤੇ ਨਹੀਂ ਹੋਊਗੇ ਜੀ, ਜਿਹੜੇ ਕੰਬੋ ਜਾਂ ਆਪਾਂ ਕੋਈ ਸਪੈਸ਼ਲ ਰੇਟ ਦੇ, ਬਾਕੀ ਕੋਈ ਵੀ ਫਰਨੀਚਰ ਜਿੱਦਾਂ ਇਹ ਟੈਗ ਲੱਗਾ ਆ, ਫਲੈਟ 20% ਆਫ ਦੇਵਾਂਗੇ ਜੀ।
ਹਾਂ ਹਾਂ ਹਾਂ, 20% ਆਫ।
ਜੀ
ਅੱਛਾ ਜੇ ਨਾ ਜੀ, ਇਹ ਤਾਂ ਮੇਰੇ ਖਿਆਲ ਨਾਲ ਫਿਰ ਜਿੰਨੀ ਲੇਬਰ ਪੈਂਦੀ ਇਹਨੂੰ ਤਿਆਰ ਕਰਨ ਨੂੰ, ਉਹ ਤੋਂ ਵੀ ਸਸਤਾ ਪੈ ਜਾਣਾ।
ਜੀ, 100% ਸਰ।
ਕੀ ਬਾਤ, ਬਹੁਤ ਸ਼ਾਨਦਾਰ, ਬਹੁਤ ਅੱਛਾ।
ਸਰ, ਇਹਦੇ ਵਿੱਚ ਸਾਡੇ ਕੋਲ ਕਾਫੀ ਟੇਬਲ ਮਿਲ ਜੂਗੇ ਜੀ, ਕੰਸੋਲਸ ਮਿਲ ਜੂਗੇ। ਇਹ ਵੀ ਇੰਪੋਰਟਡ ਫਰਨੀਚਰ ਹੈ ਜਿਹੜਾ ਨਵਾਂਸ਼ਹਿਰ 'ਚ ਅੱਜ ਤੱਕ ਕਿਸੇ ਕੋਲ ਨਹੀਂ ਆਇਆ, ਸਾਡੇ ਕੋਲ ਅਵੇਲੇਬਲ ਹੈ। ਔਰ ਮੈਂ ਫਿਰ ਦੱਸ ਰਿਹਾ ਹਾਂ, ਬਜਾਜ ਫਾਈਨਾਂਸ ਸਾਡੇ ਕੋਲ ਅਵੇਲੇਬਲ ਹੈ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ। 1 ਰੁਪਈਆ ਲੈ ਕੇ ਆਓ, ਆਧਾਰ ਕਾਰਡ, ਪੈਨ ਕਾਰਡ ਲਿਓ, ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ।
ਇੰਟਰਸਟ ਕਿੰਨਾ ਲੱਗੂਗਾ?
ਇੰਟਰਸਟ ਨਹੀਂ ਲੱਗੂਗਾ ਜੀ।
ਨਹੀਂ ਲੱਗੂਗਾ।
ਪ੍ਰੋਸੈਸਿੰਗ ਫੀਸ ਹੋਊਗੀ, ਬਹੁਤ ਨੋਮੀਨਲ ਜੀ ਹੋਊਗੀ। ਜੇ ਕਾਰਡ ਨਹੀਂ ਬਣਿਆ, ਕਾਰਡ ਦੇ ਪੈਸੇ ਲੱਗੂਗੇ, ਇੰਟਰਸਟ ਕਾਸਟ ਕੋਈ ਨਹੀਂ ਹੈ ਜੀ।
ਮੰਨ ਲਓ ਮੈਂ ਲੱਖ ਰੁਪਏ ਦਾ ਸਮਾਨ ਲੈ ਲਿਆ, ਮੈਨੂੰ ਇੰਟਰਸਟ ਨਹੀਂ ਲੱਗੂਗਾ?
ਇੰਟਰਸਟ ਨਹੀਂ ਲੱਗੂਗਾ, ਸਿਰਫ ਪ੍ਰੋਸੈਸਿੰਗ ਫੀਸ ਜੋ ਨੋਮੀਨਲ ਜੀ ਹੋਊਗੀ, 3-4 ਹਜ਼ਾਰ ਰੁਪਏ ਲੱਗੂਗੀ ਤੁਹਾਡੀ ਲੱਖ ਰੁਪਏ ਦੇ ਮੋਹਰੇ। ਤੁਸੀਂ ਬੜੇ ਆਰਾਮ ਨਾਲ ਆਪਣੇ ਘਰੇ ਕੋਈ ਵੀ ਮਨਪਸੰਦੀਦਾ ਫਰਨੀਚਰ ਲੈ ਕੇ ਜਾ ਸਕਦੇ ਹੋ। 1 ਰੁਪਈਆ ਲੈ ਕੇ ਆਓ, ਆਧਾਰ card, PAN card, bank account ਲੈ ਕੇ ਆਓ, ਫਰਨੀਚਰ ਲੈ ਜਾਓ।
ਮਤਲਬ ਮੈਂ ਪੇਪਰ ਪੈਨ ਲੈ ਕੇ ਲਿਸਟ ਬਣਾ ਲਵਾਂ ਮੈਨੂੰ ਕੀ ਕੀ ਚਾਹੀਦਾ?
ਬਣਾ ਲਓ ਸਰ।
ਚੀਜ਼ਾਂ ਮੈਨੂੰ ਬਹੁਤ ਸਾਰੀਆਂ ਪਸੰਦ ਆਈਆਂ ਔਰ ਕਮਾਲ ਦੀ ਗੱਲ ਹੈ, ਕਹਿੰਦੇ ਕਿ ਤੁਹਾਡਾ ਜਿੰਨਾ ਮਰਜ਼ੀ ਬਿੱਲ ਬਣੇ, ਤੁਸੀਂ 1 ਰੁਪਿਆ ਦੇਣਾ ਔਰ ਜ਼ੀਰੋ ਇੰਟਰਸਟ ਲੱਗਣਾ, ਹੌਲੀ ਹੌਲੀ ਕਿਸ਼ਤਾਂ ਹੀ ਦੇ ਦੇਣਾ, ਘਰ ਨੂੰ ਮਹਿਲ ਵਰਗੀ ਲੁੱਕ ਦੇ ਦੇਣੀ ਹੈ।
ਜ਼ੀਰੋ ਇੰਟਰਸਟ, ਹੌਲੀ ਹੌਲੀ ਕਿਸ਼ਤਾਂ 'ਚ ਮਹਿਲ ਵਰਗੀ ਲੁੱਕ ਬਣ ਜਾਣੀ।
ਆਓ, ਐਡਾ ਬੜਾ ਫਰਨੀਚਰ ਹੱਬ ਹੈ, ਜੇ ਲੋਕਾਂ ਦੇ ਫਾਇਦੇ ਨਹੀਂ ਕਰਨ ਤਾਂ ਫਾਇਦਾ ਕੀ ਹੈ?
ਸਹੀ ਗੱਲ ਹੈ ਸਰ।
ਚਲੋ ਸਾਥੀ, ਤੁਹਾਨੂੰ ਬਹੁਤ ਸਾਰਾ ਫਰਨੀਚਰ ਦਿਖਾਤਾ, ਚੁਣ ਚੁਣ ਕੇ ਫਰਨੀਚਰ ਦਿਖਾਤਾ ਔਰ ਮੈਨੂੰ ਉਮੀਦ ਹੈ ਇਸ ਦੀਵਾਲੀ ਤੁਸੀਂ ਆਪਣੇ ਸੁਪਨਿਆਂ ਦੇ ਘਰ ਨੂੰ ਨਵੀਂ ਪਹਿਚਾਣ ਦਿਓਗੇ। ਇਸ ਦੀਵਾਲੀ ਤੁਸੀਂ ਆਪਣੇ ਘਰ ਦੀ ਨਵੀਂ ਕਹਾਣੀ ਲਿਖੋਗੇ ਔਰ ਜੇਕਰ ਤੁਸੀਂ ਆਪਣੇ ਦਫ਼ਤਰ ਨੂੰ ਸਜਾਉਣਾ ਹੈ, ਘਰ ਨੂੰ ਬਹੁਤ ਸੋਹਣਾ ਬਣਾਉਣਾ ਹੈ, ਤਾਂ ਕਿੱਥੇ ਆਉਣਾ ਹੈ?
My electronics ਤੇ ਜੀ।
My electronics ਦੇ ਆਉਣਾ। ਐਡਰੈਸ ਇੱਕ ਵਾਰ ਫਿਰ ਤੋਂ ਕਨਫਰਮ ਕਰ ਦਿਓ।
My electronics Chandigarh road ਤੇ ਹੈ ਜੀ, ਕਚਹਿਰੀਆਂ ਦੇ ਇੱਕਦਮ ਸਾਹਮਣੇ ਤੇ ਬੜੌਦਾ ਬੈਂਕ ਦੇ ਨਾਲ ਜੀ।
ਆਹ ਸਕਰੀਨ ਤੇ ਨੰਬਰ ਚੱਲ ਰਿਹਾ, ਚੇਤਨ ਜੀ ਇੱਕ ਵਾਰੀ ਬੋਲ ਕੇ ਦੱਸ ਦਿਓ।
7009318386 ਸਾਡਾ ਨੰਬਰ ਹੈਗਾ ਜੀ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਨੰਬਰ ਵਰਕਿੰਗ 'ਚ ਰਹਿੰਦਾ ਜੀ।
ਅੱਛਾ ਚੇਤਨ ਜੀ, ਜਾਂਦੇ ਜਾਂਦੇ ਫਿਰ ਤੋਂ ਲਾਸਟ ਸਵਾਲ, ਕੋਈ ਝੋਲ ਤਾਂ ਨਹੀਂ ਹੈ, ਕੋਈ ਹਿਡਨ ਚਾਰਜਸ ਤਾਂ ਨਹੀਂ ਹੈ?
ਜੀ
ਇਹ ਨਾ ਹੋਵੇ ਬੰਦੇ ਜੇਬ 'ਚ ਢੈਵੇ ਪਾ ਕੇ ਲੈਣ, 10 ਰੁਪਏ ਲੈਣ ਸਿੱਕੇ, ਵੀ ਅਸੀਂ ਆਹ ਵੀ ਲੈਣਾ, ਉਹ ਵੀ ਲੈਣਾ, ਉਹ ਵੀ ਲੈਣਾ, ਸਾਡਾ ਲੋਨ ਕਰਾ ਦਿਓ, ਮੁੜ ਕੇ ਤੁਸੀਂ ਮੱਥੇ ਤਿਉੜੀ ਪਾ ਲਓ।
ਸਰ, ਕੁਛ ਇੱਦਾਂ ਦਾ ਨਹੀਂ ਹੋਊਗਾ, ਸਿਬਲ ਸਹੀ ਹੋਣਾ ਚਾਹੀਦਾ sir.
ਸਿਬਲ ਸਹੀ ਹੋਣਾ ਚਾਹੀਦਾ। ਲੈ ਕੇ ਕੀ ਕੀ ਆਉਣਾ last?
Aadhaar card, PAN card, bank detail.
ਲਓ ਜੀ, Aadhaar card, PAN card, bank detail ਤੁਸੀਂ ਲੈ ਆਣੀ ਆ ਤੇ ਸਿੱਕੇ ਲੈ ਆਣੇ ਆ। ਚੇਤਨ ਜੀ ਨਾਲ ਬਹਿ ਕੇ ਡੀਲ ਕਰ ਲੈਣੀ, ਸਿਬਲ ਸਹੀ ਹੋਇਆ ਤਾਂ ਤੁਹਾਡੇ ਸੁਪਨੇ ਦਾ ਘਰ, ਤੁਹਾਡੇ ਸੁਪਨੇ ਦਾ ਮਹਿਲ ਤਿਆਰ ਹੋ ਜਾਊਗਾ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ, ਇਹਨਾਂ ਦੀ ਆਫਰਸ ਵੀ ਬਹੁਤ ਚੰਗੀਆਂ ਲੱਗੀਆਂ ਹੋਣਗੀਆਂ ਤੇ ਤੁਸੀਂ ਆਪਣਾ ਬਹੁਤ ਪਿਆਰਾ ਜਿਹਾ ਕਮੈਂਟ ਕਰੋਗੇ, ਇਸ ਵੀਡੀਓ ਨੂੰ ਸ਼ੇਅਰ ਵੀ ਕਰੋਗੇ ਤਾਂ ਜੋ ਜਿਹੜੇ ਭੈਣ ਭਰਾ ਇਸ ਦੀਵਾਲੀ ਆਪਣੇ ਘਰ ਦੀ ਨਵੀਂ ਕਹਾਣੀ ਲਿਖਣਾ ਚਾਹੁੰਦੇ ਆ, ਘਰ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਆ, ਘਰ ਨੂੰ ਮਹਿਲਾਂ ਵਰਗਾ ਬਣਾਉਣਾ ਚਾਹੁੰਦੇ ਆ, ਘਰ ਨੂੰ ਚਾਰ ਚੰਨ ਲਾਉਣਾ ਚਾਹੁੰਦੇ ਆ, ਉਹ ਬਿਨਾਂ ਰੁਕੇ, ਬਿਨਾਂ ਇੱਧਰ ਉੱਧਰ ਘੌਂਚਲੇ, ਚੇਤਨ ਜੀ ਕੋ ਆ ਕੇ ਆਪਣੇ ਸੁਪਨਿਆਂ ਦਾ ਘਰ ਤਿਆਰ ਕਰਵਾ ਸਕਦੇ। ਠੀਕ ਹੈ ਚੇਤਨ ਜੀ, ਸਮਾਂ ਕੱਢਿਆ, ਬਹੁਤ ਮਿਹਰਬਾਨੀ।
ਠੀਕ ਹੈ ਸਰ। Thank.
ਬਣੇ ਰਹਿਣਾ ਵੀ ਤੈਨੂੰ ਸ਼ਾਮ ਛੋੜੀ ਦਿਨ ਸ੍ਰੀ ਕਹਿਣਾ ਪਸੰਦ ਜੀ ਬੋਲਦੀ ਸੇ ਦੋਸਤ। ਸਤਿ ਸ਼੍ਰੀ ਅਕਾਲ, ਰੱਬ ਰੱਖਾ।